ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh, plant info channel ਤੋਂ ਮੈਂ ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ, ਉਹ ਜਾਣਕਾਰੀ ਇੱਕ ਬਹੁਤ ਵਧੀਆ। ਜਿਵੇਂ ਤੁਸੀਂ ਆਪਣੇ ਘਰ ਦੇ ਵਿੱਚ ਕੋਈ ਬੂਟਾ ਅਮਰੂਦ ਦਾ ਲਾਉਣਾ ਤਿਆਰ ਕਰਕੇ, ਤਾਂ ਉਸ ਲਈ ਵੀ ਵਧੀਆ। ਜੇਕਰ ਤੁਸੀਂ ਬਾਗਬਾਨੀ ਕਰਨੀ ਚਾਹੁੰਦੇ ਹੋ, ਆਪਣੇ ਖੇਤਾਂ ਦੇ ਵਿੱਚ ਬੂਟੇ ਲਾਉਣੇ ਚਾਹੁੰਦੇ ਹੋ, ਤਾਂ ਉਸ ਲਈ ਵੀ ਵਧੀਆ। ਤੇ ਉਸ ਤੋਂ ਬਾਅਦ ਜੇਕਰ ਤੁਸੀਂ ਮੰਨ ਲਓ ਵੀ ਆਪਣਾ ਬਾਗ ਲਾਉਣਾ, ਤਾਂ ਉਸ ਲਈ ਵਧੀਆ। ਇਹ ਇੱਕ ਇਹੋ ਜਿਹੀ ਤਕਨੀਕ ਆ ਜਿਹਦੇ ਉੱਤੇ ਤੁਹਾਡਾ ਬੂਟਾ ਤਿਆਰ ਕਰਨ ਤੇ ਕੋਈ ਬਹੁਤਾ ਜ਼ਿਆਦਾ ਖਰਚਾ ਨਹੀਂ ਆਉਂਦਾ, ਨਾ ਹੀ ਤੁਹਾਨੂੰ ਕੋਈ ਬਹੁਤੇ ਜ਼ਿਆਦਾ ਮਸ਼ੀਨਰੀ ਦੀ ਲੋੜ ਆ। ਇਸ ਨੂੰ ਕੀ ਕਿਹਾ ਜਾਂਦਾ? ਪਿਉਂਦੀ ਬੂਟਾ ਤਿਆਰ ਕਰਨ ਦੀ ਤਕਨੀਕ ਜਾਂ ਗ੍ਰਾਫਟਿੰਗ ਕਿਹਾ ਜਾਂਦਾ। ਇਸ ਤਕਨੀਕ ਨੂੰ ਤੁਸੀਂ ਅਪਣਾ ਕੇ, ਇਸ ਤਕਨੀਕ ਦੀ ਲੋੜ ਕੀ ਆ? ਇਸ ਤਕਨੀਕ ਦੀ ਲੋੜ ਇਹ ਆ ਵੀ ਜਿਵੇਂ ਬੂਟੇ ਮੰਨ ਲਓ ਵੀ ਤੁਸੀਂ ਨਰਸਰੀ ਦੇ ਵਿੱਚੋਂ ਲੈਂਦੇ ਹੋ, ਤਾਂ ਤੁਹਾਨੂੰ ਸਹੀ ਕੁਆਲਿਟੀ ਨਹੀਂ ਮਿਲਦੀ, ਇੱਕ ਸਿਆਰ ਬੂਟੇ ਨਹੀਂ ਮਿਲਦੇ, ਕਈ ਤਰ੍ਹਾਂ ਦੇ ਨਿਕਲ ਜਾਂਦੇ ਨੇ। ਇਹ ਸਾਰੀਆਂ ਸਮੱਸਿਆ ਦਾ ਹੱਲ ਜੇਕਰ ਤੁਸੀਂ ਬੂਟੇ ਖੁਦ ਤਿਆਰ ਕਰਦੇ ਹੋ ਫੇਰ ਹੀ ਆ। ਇੱਕ ਬੂਟੇ ਹੁੰਦੇ ਨੇ ਬੀਜ ਟੂ ਬੀਜ ਨਾਲ ਤਿਆਰ ਕਰਨੇ, ਹੁੰਦਾ ਤਾਂ ਇਹ ਵੀ ਬੀਜ ਨਾਲ ਆ, ਪਰ ਇਹ ਬਾਅਦ ਦੇ ਵਿੱਚ ਬੀਜ ਤੋਂ ਤਿਆਰ ਕੀਤੇ ਬੂਟੇ ਦੇ ਉੱਤੇ ਗ੍ਰਾਫਟਿੰਗ ਕੀਤੀ ਜਾਂਦੀ ਹੈ, ਪਿਉਂਦ ਕੀਤੀ ਜਾਂਦੀ ਹੈ। ਇਸ ਦੀ ਪਿਉਂਦ ਦੀ ਲੋੜ ਕਿਉਂ ਪਈ? ਜੇ ਆਪਾਂ ਲੋੜ ਦੀ ਗੱਲ ਕਰੀਏ ਤਾਂ ਜਿਹੜਾ ਬੀਜ ਤੋਂ ਬੂਟਾ ਤਿਆਰ ਹੁੰਦਾ, ਉਹ ਲਗਭਗ 4 ਸਾਲ ਲੈ ਲੈਂਦਾ ਫਲ ਚੱਕਣ ਨੂੰ, ਤੇ ਬਾਕੀ ਬਾਅਦ ਦੇ ਵਿੱਚ ਉਸ ਦੀ ਜਿਹੜੀ ਕੁਆਲਿਟੀ ਆ, ਉਹ ਕੁਆਲਿਟੀ ਸਾਰੀ ਇੱਕ ਸਿਆਰ ਨਹੀਂ ਹੁੰਦੀ। ਕਈ ਕਿਸਾਨ ਵੀਰ ਬਾਗ ਲਾ ਕੇ ਫਿਰ ਘਾਟਾ ਖਾ ਬੈਠਦੇ ਨੇ, ਜਾਂ ਮਾਰਕੀਟ ਦੇ ਵਿੱਚੋਂ ਪਿਉਂਦੀ ਬੂਟੇ ਕਹਿ ਕੇ ਉਹਨਾਂ ਨੂੰ ਬਿਨਾਂ ਪਿਉਂਦ ਕੀਤੇ ਬੂਟੇ ਦਿੱਤੇ ਜਾਂਦੇ ਨੇ। ਇਸ ਕਰਕੇ ਜੇਕਰ ਤੁਸੀਂ ਆਪਣੇ ਬੂਟੇ ਖੁਦ ਹੀ ਤਿਆਰ ਕਰੋ ਤਾਂ ਉਸ ਦਾ ਬਹੁਤ ਵੱਡਾ ਤੁਹਾਨੂੰ ਬੈਨੀਫਿਟ ਮਿਲੂਗਾ। ਇਹ ਤਿਆਰ ਕਰਨ ਦੀ ਵਿਧੀ ਕੀ ਆ, ਆਓ ਆਪਾਂ ਤੁਹਾਨੂੰ ਇਸ ਬਾਰੇ ਪੂਰਾ ਜਾਣਕਾਰੀ ਦਿੰਨੇ ਆ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ, ਜਦੋਂ ਪੱਕੇ ਹੋਏ ਅਮਰੂਦ ਆਪਾਂ ਨੇ L40 49 variety ਦੇ ਲੈ ਲੈਣੇ ਨੇ, ਉਹਨਾਂ ਨੂੰ ਦੇਸੀ ਵੀ ਕਿਹਾ ਜਾਂਦਾ। ਉਸ ਦੇ ਵਿੱਚੋਂ ਪੱਕੇ ਹੋਏ ਅਮਰੂਦਾਂ ਦੇ ਵਿੱਚੋਂ ਵਧੀਆ ਪੱਕੇ ਹੋਏ ਅਮਰੂਦ ਲੈ ਕੇ ਉਹਨਾਂ ਨੂੰ ਆਪਾਂ ਮਤਲਬ ਉਹਨਾਂ ਦੇ ਵਿੱਚੋਂ ਆਪਾਂ ਨੇ ਜਿਹੜੇ ਬੀਜ ਨੇ ਉਹ ਕੱਢ ਲੈਣੇ ਨੇ। ਤੁਹਾਨੂੰ ਪਤਾ ਹੀ ਆ ਵੀ ਗੁੱਦੇ ਦੇ ਵਿੱਚ ਅੰਦਰ ਬੀਜ ਹੁੰਦੇ ਨੇ, ਉਹ ਬੀਜ ਕੱਢ ਲੈਣੇ ਨੇ। ਬੀਜ ਕੱਢਣ ਤੋਂ ਬਾਅਦ ਬੀਜ ਨੂੰ ਚੰਗੀ ਤਰ੍ਹਾਂ ਧੋ ਕੇ, ਕੱਢ ਕੇ, ਸੁਕਾ ਕੇ, ਉਸ ਤੋਂ ਬਾਅਦ ਜਾਂ ਤਾਂ ਆਪਾਂ ਉਸ ਦੀ ਬਿਜਾਈ ਅਗਸਤ ਦੇ ਮਹੀਨੇ ਕਿਆਰੀਆਂ ਦੇ ਵਿੱਚ ਕਰ ਸਕਦੇ ਹਾਂ, ਜਾਂ ਲਿਫਾਫਿਆਂ ਦੇ ਵਿੱਚ, 7-6 ਦੇ ਲਿਫਾਫਿਆਂ ਦੇ ਵਿੱਚ ਮਿੱਟੀ ਪਾ ਕੇ ਉਹਦੇ ਵਿੱਚ ਜਿਹੜੇ ਆਪਾਂ ਦੋ ਦੋ ਤਿੰਨ ਤਿੰਨ ਬੀਜ ਲਾ ਸਕਦੇ ਹਾਂ। ਤੇ ਜਾਂ ਫਿਰ ਆਪਾਂ ਕੋਈ ਬੈੱਡ ਬਣਾ ਕੇ ਬੈੱਡ ਦੇ ਉੱਤੇ ਬਿਜਾਈ ਕਰਕੇ ਉਸ ਦੀ ਪਨੀਰੀ ਤਿਆਰ ਕਰ ਸਕਦੇ ਹਾਂ। ਪਨੀਰੀ ਆ ਜਿਹੜੀ, ਉਹਨੂੰ ਸਰਦੀ ਤੋਂ ਬਚਾਉਣ ਵਾਸਤੇ ਥੋੜਾ ਢੱਕਣਾ ਪਊਗਾ ਅੱਗੇ ਜਾ ਕੇ। ਉਹ ਤੁਹਾਡੀ ਪਨੀਰੀ ਆ ਜਿਹੜੀ ਫਰਵਰੀ ਦੇ ਵਿੱਚ ਤਿਆਰ ਹੋ ਜਾਊਗੀ। ਤੁਸੀਂ ਫਰਵਰੀ ਦੇ ਵਿੱਚ ਮਿੱਟੀ ਦੀਆਂ ਥੈਲੀਆਂ ਭਰ ਕੇ ਥੈਲੀਆਂ ਦੇ ਵਿੱਚ ਲਾ ਕੇ ਉਹ ਤੁਹਾਡਾ ਬੂਟਾ ਅਗਲੀ ਫਰਵਰੀ ਦੇ ਲਈ, ਜੋ ਅਗਲੀ ਫਰਵਰੀ ਆਪਾਂ ਜਨਵਰੀ ਫਰਵਰੀ ਦੇ ਵਿੱਚ ਗ੍ਰਾਫਟਿੰਗ ਕਰਦੇ ਹਾਂ, ਉਹ ਗ੍ਰਾਫਟਿੰਗ ਲਈ ਤਿਆਰ ਹੋ ਜਾਊਗਾ।
ਜਾਂ ਫਿਰ ਤੁਸੀਂ ਜਿਵੇਂ ਥੈਲੀਆਂ 'ਚ ਕੀਤਾ ਤਾਂ ਉਹ ਥੈਲੀਆਂ ਵਾਲਾ ਵੀ ਤੁਹਾਡਾ ਤਿਆਰ ਹੋ ਜਾਊਗਾ। ਯਾਨੀ ਇਸ ਤੇ ਟਾਈਮ ਲੱਗੂਗਾ, ਤੁਹਾਨੂੰ ਪਤਾ ਹੀ ਆ ਬੂਟਾ ਤੇ ਟਾਈਮ ਲੱਗਦੀ ਆ। ਬੂਟੇ ਦਾ ਜਿਹੜਾ ਸਾਈਜ਼ ਹੈਗਾ ਉਹ 3 ਤੋਂ 4 ਫੁੱਟ ਤੇ ਪੈਨਸਲ ਜਿੰਨਾ ਮੋਟਾ ਹੋਣਾ ਚਾਹੀਦਾ। ਉਸ ਤੋਂ ਬਾਅਦ ਆਪਾਂ ਜਿਹੜੀ ਵੈਰਾਈਟੀ ਤਿਆਰ ਕਰਨੀ ਆ, ਉਹ ਵੈਰਾਈਟੀ ਦਾ ਮਤਲਬ ਬਾਅਦ ਦਾ ਪਾਰਟ ਆ। ਜਿਵੇਂ ਹੁਣ ਆਪਾਂ ਨੇ ਵੈਰਾਈਟੀ ਤਿਆਰ ਕਰਨੀ ਆ, ਉਹ ਵੈਰਾਈਟੀ ਬਾਰੇ ਤੁਹਾਨੂੰ ਦੱਸਾਂਗੇ। ਤੁਸੀਂ ਦੇਖੋ, ਜੇਕਰ ਬਾਗਬਾਨੀ ਕਰਨੀ ਚਾਹੁੰਦੇ ਹੋ, ਮੈਂ ਤਾਂ ਤੁਹਾਨੂੰ ਸਿਫਾਰਸ਼ ਕਰਦਾ ਵੀ ਹਿਸਾਰ ਸਫੈਦੇ ਦੀ ਹੀ ਤੁਸੀਂ ਮਤਲਬ ਬੂਟੇ ਤਿਆਰ ਕਰੋ ਤੇ ਬਾਗਬਾਨੀ ਕਰੋ। ਇਹ ਬਹੁਤ ਵਧੀਆ ਨਸਲ ਆ। ਦੇਖੋ, ਇਹ ਅੱਜ ਫਰਵਰੀ ਦੇ ਵਿੱਚ ਵੀ ਇਸ ਦੇ ਉੱਤੇ ਕਿੰਨਾ ਕਿੰਨਾ ਫਲ ਆ ਜਿਹੜਾ ਉਹ ਲੱਗਿਆ ਹੋਇਆ। ਇਹ ਤੇ ਲਗਭਗ ਪੂਰਾ ਸਾਲ ਹੀ ਫਲ ਲੱਗਦਾ ਰਹਿੰਦਾ। ਬਾਕੀ ਐ ਹੁੰਦਾ, ਤੁਸੀਂ ਜਿਹੜੀ ਮਰਜ਼ੀ ਅਮਰੂਦ ਦੀ ਵੈਰਾਈਟੀ, ਜਿਹੜੀ ਵੀ ਵੈਰਾਈਟੀ ਆ, ਉਹ ਹਰ ਕੋਈ ਵੈਰਾਈਟੀ ਤਿਆਰ ਕਰ ਸਕਦੇ ਹੋ। ਇਹਦੀ ਬਸ ਤਕਨੀਕ ਕੀ ਆ, ਤੁਹਾਨੂੰ ਬਸ ਇਹ ਤਕਨੀਕ ਦਾ ਪਤਾ ਲੱਗ ਗਿਆ ਤਾਂ ਹੋਰ ਕੁਛ ਨਹੀਂ ਇਸ ਦੇ ਅੱਗੇ। ਤੇ ਇਹ ਤਕਨੀਕ ਕੀ ਆ, ਤੁਸੀਂ ਨੇ ਮੰਨ ਲਓ ਬੂਟਾ ਤਿਆਰ ਕਰ ਲਿਆ, ਬੂਟਾ ਕਿਆਰੀਆਂ ਦੇ ਵਿੱਚ ਹੁੰਦਾ, ਮੈਂ ਤੁਹਾਨੂੰ ਦਿਖਾ ਰਿਹਾ। ਇਸ ਤਰ੍ਹਾਂ ਆਪਾਂ ਨੇ ਥੈਲੀ ਦੇ ਵਿੱਚ ਇਹ ਬੂਟਾ ਤਿਆਰ ਕਰ ਲਿਆ। ਹੁਣ ਆਪਾਂ ਨੇ ਇਹਦੇ ਉੱਤੇ ਇਹ ਹੋ ਗਿਆ ਆਪਣਾ ਮਤਲਬ ਜੜ ਵਾਲਾ ਬੂਟਾ ਹੋ ਗਿਆ ਜਿਹੜਾ ਦੇਸੀ ਬੂਟਾ। ਹੁਣ ਇਹਦੇ ਉੱਤੇ ਆਪਾਂ ਜਿਹੜੀ ਮਰਜ਼ੀ ਕੁਆਲਿਟੀ, ਜਿਹੜੀ ਮਰਜ਼ੀ ਵੈਰਾਈਟੀ ਤੁਸੀਂ ਇਸ ਦੇ ਉੱਤੇ ਤਿਆਰ ਕਰ ਸਕਦੇ ਹੋ। ਤਕਨੀਕ ਸਾਰੀ ਇੱਕੇ ਆ, ਜਿਹੜੀ ਮਰਜ਼ੀ ਤਿਆਰ ਕਰ ਲਓ, ਇਸ ਦੇ ਲਈ ਕੋਈ ਦਿੱਕਤ ਨਹੀਂ। ਆਪਾਂ ਨੇ ਦੇਖੋ ਇਸ ਦਾ ਇਹ ਦੇਖਣਾ ਵੀ ਇਹ ਥੱਲੋਂ ਮਤਲਬ ਇੱਕ ਗਿੱਠ ਛੱਡ ਕੇ ਤਾਂ ਉਸ ਤੋਂ ਬਾਅਦ ਇਹ ਕਿੰਨੀ ਇਸ ਦੀ ਮੋਟਾਈ ਆ। ਉਸ ਮੋਟਾਈ ਦੀ ਆਪਾਂ ਜਿਹੜਾ ਕੁਆਲਿਟੀਦਾਰ ਬੂਟਾ, ਮੰਨ ਲਓ ਵੀ ਮਾਦਰ ਪਲਾਂਟ, ਮਾਦਰ ਪਲਾਂਟ ਜੀ ਤੋਂ ਜਿੱਦਾਂ ਦੇ ਉਹਦੇ ਉੱਤੇ ਅਮਰੂਦ ਲੱਗਣਗੇ, ਸਾਰੇ ਦੀ ਜਿੰਨੀਆਂ ਉਹ ਤੋਂ ਟਾਹਣੀਆਂ ਲਾਉਂਗੇ ਉਦਾਂ ਦੀ ਲੱਗਣਗੇ ਜਿਹੇ ਜਿਹੇ ਉਸ ਤੇ ਪਹਿਲਾਂ ਲੱਗ ਰਹੇ ਨੇ। ਸੇਮ ਵੈਰਾਈਟੀ ਹੋਊਗੀ, ਕੋਈ ਫਰਕ ਨਹੀਂ ਇਸ ਦੇ ਵਿੱਚ ਪੈਣਾ। ਤੇ ਇਹ ਮੈਂ ਤੁਹਾਨੂੰ ਦੱਸ ਰਿਹਾ ਵੀ ਇਸ ਦੀ ਫਿਰ ਆਪਾਂ ਨੇ ਕਲਮ ਆ ਜਿਹੜੀ ਉਹ ਕਿਵੇਂ ਲੈਣੀ ਆ। ਮੈਂ ਤੁਹਾਨੂੰ ਕਲਮ ਬਾਰੇ ਦੱਸ ਰਿਹਾ। ਦੇਖੋ ਜੀ, ਬਾਗ ਦੇ ਵਿੱਚੋਂ ਆਪਾਂ ਕਲਮ ਲੈ ਕੇ ਆਈਏ, ਕਿਉਂਕਿ ਕਲਮ ਨਾਲ ਹੀ ਬੂਟਾ ਤਿਆਰ ਹੋਣਾ। ਆਪਾਂ ਨੇ ਕਲਮ ਜਦੋਂ ਲੈਣੀ ਆ, ਆਪਾਂ ਨੇ ਇਹ ਗੱਲ ਦਾ ਧਿਆਨ ਰੱਖਣਾ ਉਸ ਦੇ ਵਿੱਚ ਅੱਖਾਂ ਕਿੰਨੀਆਂ ਕੁ ਨੇ। ਦੇਖੋ ਜੀ, ਆਪਾਂ ਨੇ ਇਸ ਬੂਟੇ ਤੋਂ ਆਪਾਂ ਕਲਮ ਲੈ ਰਹੇ ਹਾਂ। ਦੇਖੋ ਜੀ, ਜਿਵੇਂ ਆਪਾਂ ਨੇ ਆਹ ਕਲਮ ਲੈ ਲਈ ਜੀ। ਜਿਹੜੀ ਇਹ ਕਲਮ ਆ ਨਾ, ਇਹਦੇ ਵਿੱਚ ਜਿਹੜਾ ਫਟਾਰਾ ਗਾ, ਇਹ ਮੰਨ ਲਾ ਵੀ ਪੱਤੇ ਨੇ, ਇਹ ਪੱਤੇ ਘੱਟੋ ਘੱਟ 5-6 ਪੱਤੇ ਹੋਣ ਤਾਂ ਉਸ ਦਾ ਜ਼ਿਆਦਾ ਫਾਇਦਾ। ਦੇਖੋ ਜੀ, ਇਹਨਾਂ ਨੂੰ ਇਸ ਤਰ੍ਹਾਂ ਕਰ ਲੈਣਾ, ਇਹਦੀ ਕਟਾਈ ਥੋੜਾ ਥੋੜਾ ਛੱਡ ਕੇ ਇਸ ਤਰ੍ਹਾਂ ਕਰ ਲੈਣਾ। ਇਹਦੇ ਜਿਹੜਾ ਜੜ ਦੇ ਵਿੱਚ ਫਟਾਰਾ ਹੁੰਦਾ, ਉਹ ਆਪਾਂ ਬਿਲਕੁਲ ਨਹੀਂ ਤੋੜਨਾ। ਇਹਦਾ ਜਿਹੜਾ ਟਾਈਮ ਹੈਗਾ, ਉਹ ਫਰਵਰੀ ਤੋਂ ਲੈ ਕੇ, ਜਨਵਰੀ ਤੋਂ ਲੈ ਕੇ ਆਪਾਂ ਫਰਵਰੀ ਦੇ ਐਂਡ ਤੱਕ ਕਰ ਸਕਦੇ ਹਾਂ। ਦੇਖੋ ਜੀ, ਹੁਣ ਇਸ ਦੀ ਆਪਾਂ ਗੱਲ ਕਰੀਏ, ਇਹ ਇਸ ਤੋਂ ਦੋ ਬੂਟੇ ਤਿਆਰ ਹੋ ਜਾਣਗੇ। ਦੇਖੋ ਜੀ, ਇਸ ਨੂੰ ਉਰੋਂ ਵੱਢ ਲੈਣਾ।
ਜਿਹੜਾ ਕਟਰ ਹੈਗਾ ਆਪਣੇ ਲਵੇ ਤਿੱਖਾ ਹੋਣਾ ਚਾਹੀਦਾ। ਦੇਖੋ ਜੀ, ਇਸ ਦੇ ਆਪਾਂ ਦੋ ਬੂਟੇ ਆਪਣੇ ਤਿਆਰ ਹੋ ਜਾਣਗੇ ਤੇ ਮੈਂ ਤੁਹਾਨੂੰ ਦਿਖਾ ਰਿਹਾ। ਦੇਖੋ ਜੀ, ਫਿਰ ਇਹ ਦੇਸੀ ਬੂਟਾ ਜਿਹੜਾ ਆਪਾਂ ਕਿਆਰੀਆਂ ਦੇ ਵਿੱਚ ਲਾਇਆ ਹੁੰਦਾ, ਇਸ ਨੂੰ ਆਪਾਂ ਨੇ ਲਗਭਗ ਇੱਕ ਗਿੱਠ ਦੇ ਲਵੋਂ ਵੱਢ ਲੈਣਾ ਜੀ। ਦੇਖੋ, ਇਸ ਤਰ੍ਹਾਂ ਇਹਨੂੰ ਵੱਢ ਕੇ ਡੇਗ ਦੇਣਾ, ਇਹ ਬੇਕਾਰ ਆ। ਉਸ ਤੋਂ ਬਾਅਦ ਜੀ ਦੇਖੋ, ਆਪਾਂ ਆਹ ਕਲਮ ਲੈ ਲਈ, ਇਹ ਆਪਾਂ ਤਿੱਖਾ ਚਾਕੂ ਲੈ ਲਿਆ ਜੀ। ਚਾਕੂ ਹੋਣਾ ਜ਼ਰੂਰੀ ਹੈ ਇਹਦੇ ਵਿੱਚ, ਚਾਕੂ ਤੇ ਕਟਰ ਮੇਨ ਇਹੀ ਚੀਜ਼ ਦੀ ਲੋੜ ਹੈ। ਇਸ ਨੂੰ ਦੇਖੋ ਜੀ, ਆਪਾਂ ਇਸ ਤਰ੍ਹਾਂ ਇਹਦਾ ਕੱਟ ਲਾਉਣਾ ਜੀ। ਦੇਖੋ ਜੀ, ਉਸ ਤੋਂ ਬਾਅਦ ਇਧਰਲੇ ਪਾਸੇ ਕੱਟ ਲਾਉਣਾ ਜੀ। ਇਸ ਨੂੰ ਵੈਜ ਗ੍ਰਾਫਟਿੰਗ ਵੀ ਕਿਹਾ ਜਾਂਦਾ ਜੀ। ਦੇਖੋ ਜੀ, ਇਸ ਨੂੰ ਜਿਹੜਾ ਆਪਾਂ ਇਹਦਾ ਸਾਈਜ਼ ਬਣਾਉਣਾ ਮੂਹਰੋਂ ਤਿੱਖਾ, ਜਿਵੇਂ ਆਪਾਂ ਕਲਮ ਘੜਦੇ ਹੁੰਦੇ ਆ ਉਸ ਤਰ੍ਹਾਂ। ਦੇਖੋ ਜੀ, ਇਸ ਨੂੰ ਇਸ ਤਰ੍ਹਾਂ ਤਿੱਖਾ ਕਰਕੇ ਉਸ ਤੋਂ ਬਾਅਦ ਇਹਦਾ ਜਿਹੜਾ ਸੈਂਟਰ ਹੈਗਾ, ਉੱਪਰੋਂ ਆਪਾਂ ਨੇ ਪਹਿਲਾਂ ਕੱਟ ਲਿਆ ਸੀ, ਇਹ ਸੈਂਟਰ ਦੇ ਵਿੱਚ ਆ ਜਿਹੜਾ ਕੱਟ ਲਾ ਦੇਣਾ। ਕੱਟ ਲਾਉਣ ਉਪਰੰਤ ਆਪਾਂ ਨੇ ਕੀ ਕਰਨਾ ਜੀ, ਇਸ ਨੂੰ ਇਹਦੇ ਵਿੱਚ ਸੈੱਟ ਕਰ ਦੇਣਾ। ਦੇਖੋ ਜੀ, ਇਸ ਤਰ੍ਹਾਂ ਸੈੱਟ ਕਰਕੇ ਇਹਦੇ ਉੱਤੇ ਜਿਹੜੀ ਆਪਣੀ ਇਹ ਪੱਟੀ ਹੈਗੀ, ਇਹ ਆਮ ਮਿਲ ਜਾਂਦੀ ਹੈ ਜਾਂ ਤੁਸੀਂ ਕੋਈ ਲੁਚਕਦਾਰ ਲਿਫਾਫਾ ਲੈ ਲਓ, ਆਮ ਇਹ ਲਿਫਾਫਿਆਂ ਵਾਲੀ ਦੁਕਾਨ ਤੋਂ ਦੇਖ ਕੇ ਮਿਲ ਜਾਂਦੀ ਹੈ। ਇਸ ਨੂੰ ਆਪਾਂ ਨੇ ਚੰਗੀ ਤਰ੍ਹਾਂ ਘੁੱਟ ਕੇ ਬੰਨ੍ਹ ਦੇਣਾ ਜੀ। ਉਸ ਤੋਂ ਬਾਅਦ ਇੱਥੇ ਜਿਹੜੀ ਗੱਠ ਹੈਗੀ, ਆਪਾਂ ਗੱਠ ਮਾਰ ਦੇਣੀ ਹੈ। ਗੱਠ ਮਾਰਨ ਤੋਂ ਬਾਅਦ ਚੰਗੀ ਤਰ੍ਹਾਂ ਘੁੱਟ ਦੇਣਾ ਇਸ ਨੂੰ। ਦੇਖੋ ਜੀ, ਜਦੋਂ ਆਪਾਂ ਘੁੱਟ ਦਿੱਤਾ ਜੀ, ਉਸ ਤੋਂ ਬਾਅਦ ਜਿਹੜਾ ਥੱਲੇ ਇਸ ਦੇ ਥੱਲੋਂ ਫਟਾਰਾ ਆਉਣਾ, ਉਹ ਸਾਰਾ ਆਪਾਂ ਤੋੜਦੇ ਰਹਿਣਾ ਤੇ ਇਸ ਨੂੰ ਨਮੀ ਵਾਲੀ ਜਗ੍ਹਾ ਤੇ ਰੱਖ ਦੇਣਾ। ਜ਼ਿਆਦਾ ਪਾਣੀ ਵੀ ਨਾ ਆਵੇ, ਜ਼ਿਆਦਾ ਪਾਣੀ ਵੀ ਨਾ ਆਵੇ ਤੇ ਇੱਧਰ ਦਿਖਾ ਦੇ, ਜ਼ਿਆਦਾ ਪਾਣੀ ਵੀ ਨਾ ਆਵੇ ਤੇ ਜ਼ਿਆਦਾ ਪਾਣੀ ਖੜਾ ਵੀ ਨਾ ਰਹੇ। ਉਸ ਤੋਂ ਬਾਅਦ ਇਹ ਇਸ ਤਰ੍ਹਾਂ ਦੀ ਕੈਪ ਹੁੰਦੀ ਹੈ ਜੀ, ਇਹ ਕੈਪ ਨੂੰ ਇਸ ਦੇ ਉੱਤੇ ਚਾੜ੍ਹ ਦੇਣਾ। ਜੇਕਰ ਤੁਸੀਂ ਆਪਣੇ ਘਰੇਲੂ ਪੱਧਰ ਤੇ ਤਿਆਰ ਕਰਦੇ ਹੋ, ਤੁਹਾਡੇ ਲਵੇ ਕੈਪ ਨਹੀਂ ਹੈ, ਤਾਂ ਤੁਸੀਂ ਚਿੱਟੇ ਲਿਫਾਫੇ ਦੀ ਵੀ ਵਰਤੋਂ ਕਰ ਸਕਦੇ ਹੋ, ਜਿਹਦੇ ਵਿੱਚ ਦੀ ਪਾਰਦਰਸ਼ੀ ਦਿਖਦਾ ਹੋਵੇ। ਉਹ ਲਿਫਾਫਾ ਆਪਾਂ ਨੂੰ ਆਮ ਬਾਜ਼ਾਰ ਦੇ ਵਿੱਚੋਂ ਮਿਲ ਹੀ ਜਾਂਦਾ। ਉਸ ਨੂੰ ਫਿਰ ਚੰਗੀ ਤਰ੍ਹਾਂ ਉਰੋਂ ਥੋੜ੍ਹਾ ਜਿਹਾ ਰੱਸੀ ਨਾਲ ਬੰਨ੍ਹ ਦਿਓ, ਕਿਉਂਕਿ ਉਤਰਨ ਦਾ ਖਤਰਾ ਰਹਿੰਦਾ। ਇਹਦਾ ਪਰਪਜ਼ ਇਹੀ ਹੈ ਵੀ ਮੇਨ ਉੱਪਰ ਪਾਣੀ ਨਾ ਪਵੇ ਔਰ ਉਹ ਬਣਿਆ ਰਹੇ, ਨਮੀ ਬਣੀ ਰਹੇ। ਉਸ ਤੋਂ ਬਾਅਦ ਤੁਸੀਂ ਨੇ ਜਦੋਂ ਇਹ ਫਟਾਰਾ ਇਸ ਨੇ ਲਗਭਗ 20-25 ਦਿਨਾਂ ਦੇ ਵਿੱਚ ਫਟਾਰਾ ਜਿਹੜਾ ਤੁਹਾਨੂੰ ਦਿਖਣ ਲੱਗ ਜੂਗਾ। ਇਸ ਨੂੰ ਆਪਾਂ ਨੇ ਮੰਨ ਲਓ ਵੀ ਸ਼ਾਮ ਦੇ ਟਾਈਮ ਆ ਜਿਹੜੇ ਬੋਚ ਕੇ ਇਸ ਤਰ੍ਹਾਂ ਚੱਕ ਕੇ ਉਤਾਰ ਦੇਣਾ ਤਾਂ ਕਿ ਕੋਈ ਫਟਾਰਾ ਨਾ ਟੁੱਟੇ। ਉਸ ਤੋਂ ਬਾਅਦ ਜਿਹੜਾ ਨੀਚੇ ਫਟਾਰਾ ਆਉਣਾ ਉਹ ਤੋੜਦੇ ਰਹਿਣਾ। ਇਹ ਲਗਭਗ ਤੁਹਾਡਾ 5-6 ਮਹੀਨਿਆਂ 'ਚ ਬੂਟਾ ਬਿਲਕੁਲ ਤਿਆਰ ਹੋ ਜਾਊਗਾ।
ਉਸ ਤੋਂ ਬਾਅਦ ਇਹ ਪਹਿਲੇ ਸਾਲ ਦੇ ਵਿੱਚ ਹੀ ਫਲ ਆ ਜਿਹੜਾ ਉਹ ਦੇਣਾ ਸਟਾਰਟ ਕਰ ਦੂਗਾ। ਨਹੀਂ ਤਾਂ ਜੇ ਤੁਸੀਂ ਮੰਨ ਲਓ ਵੀ ਦੂਸਰੇ ਲੋਟ ਬੂਟਾ ਲੈਂਦੇ ਹੋ, ਜਿਵੇਂ ਮੰਨ ਲਓ ਵੀ ਬਾਜ਼ਾਰ ਦੇ ਵਿੱਚੋਂ, ਜਾਂ ਤੁਸੀਂ ਮੰਨ ਲਓ ਬੀਜ ਤੋਂ ਬੀਜ ਵਾਲਾ ਬੂਟਾ ਲੈਂਦੇ ਹੋ, ਤਾਂ ਉਹ ਲਗਭਗ 2-3 ਸਾਲ ਫਲ ਨਹੀਂ ਦਿੰਦਾ। ਇਹ ਫਲ ਆਪਣੀ ਕੱਦ ਕਾਠ ਦੇ ਹਿਸਾਬ ਨਾਲ ਤੁਹਾਨੂੰ ਵਧੀਆ ਫਲ ਦੇਣਾ ਜਿਹੜਾ ਸ਼ੁਰੂ ਉਹ ਛੇਤੀ ਉਹ ਕਰ ਦੂਗਾ। ਤੇ ਇਸ ਤਰ੍ਹਾਂ ਤੁਸੀਂ ਜਿਹੜੀ ਮਰਜ਼ੀ ਵੈਰਾਈਟੀ ਹੈ, ਜਿਹੜਾ ਮਦਰ ਪਲਾਂਟ ਆ, ਜਿਹੜੀ ਟਾਹਣੀ ਲਾਉਂਗੇ, ਉਹੀ ਟਾਹਣੀ ਨਾਲ ਦੇ ਬੂਟੇ ਨੇ ਜਿਹੜੇ ਉਹ ਸਾਰੇ ਤਿਆਰ ਹੋ ਜਾਣਗੇ। ਇਸ ਤਰ੍ਹਾਂ ਤੁਸੀਂ ਬੂਟੇ ਤਿਆਰ ਆ ਜਿਹੜੇ ਕਰ ਸਕਦੇ ਹੋ। ਇੰਨਾ ਕੁਝ ਕਹਿੰਦਾ ਹੋਇਆ, ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਤੁਸੀਂ ਕਰ ਰੱਖਿਆ ਤਾਂ ਹੋਰ ਕਿਸਾਨ ਵੀਰਾਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਵੀ ਜਾਣਕਾਰੀ ਵਧੀਆ ਲੱਗੇ। ਤੇ ਬਾਕੀ ਕਮੈਂਟਾਂ ਦੇ ਵਿੱਚ ਜਰੂਰ ਲਿਖਿਆ ਕਰੋ ਤੁਹਾਨੂੰ ਜਾਣਕਾਰੀ ਕਿੱਦਾਂ ਦੀ ਲੱਗੀ। ਜੇ ਤੁਹਾਨੂੰ ਕੋਈ ਫੇਰ ਵੀ ਇਸ ਦੇ ਵਿੱਚ ਕਮੀ ਪੇਸ਼ੀ ਆ ਤਾਂ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ, ਮੈਂ ਤੁਹਾਨੂੰ ਕਾਲ ਦੇ ਉੱਪਰ ਵੀ ਜਾਣਕਾਰੀ ਦੇ ਦਾਂਗਾ। ਤੁਸੀਂ ਇਸ ਤਰ੍ਹਾਂ ਆਪਣਾ ਨਰਸਰੀ ਦਾ ਬਿਜ਼ਨਸ ਵੀ ਕਰ ਸਕਦੇ ਹੋ ਤੇ ਬਾਕੀ ਆਪਣੇ ਖੇਤ ਲਈ ਵੀ ਬੂਟੇ ਤਿਆਰ ਕਰ ਸਕਦੇ ਹੋ। ਇਹ ਬੂਟੇ ਬਹੁਤ ਕਾਮਯਾਬ ਹੋਣਗੇ, ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਣੀ। ਤੇ ਬਾਕੀ ਹੋਰ ਕੋਈ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ, ਤੁਸੀਂ ਇਸ ਤਰ੍ਹਾਂ ਤਿਆਰ ਕਰੋ। ਇਹ ਅਮਰੂਦ ਬਾਰੇ ਆਪਾਂ ਜਾਣਕਾਰੀ ਤੁਹਾਨੂੰ ਦਿੱਤੀ ਆ। ਇੰਨਾ ਕੁਝ ਕਹਿੰਦਾ ਹੋਇਆ, ਧੰਨਵਾਦ।